CHITA QUEEN ਦਾ ਸਾਥੀ ਗ੍ਰਿਫਤਾਰ ਹੋਇਆ। ਦੱਸ ਦਈਏ ਕਿ ਬੀਤੇ ਦਿਨ ਕਾਲੀ ਥਾਰ ਦੇ ਵਿੱਚ ਫੜੀ ਗਈ ਮਹਿਲਾ ਕਾਂਸਟੇਬਲ ਜਿਸ ਨੂੰ ਬਰਖਾਸਤ ਕਰ ਦਿੱਤਾ ਸੀ, ਹੁਣ ਉਸ ਦੇ ਸਾਥੀ ਨੂੰ ਬਠਿੰਡਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਇਸ ਦਾ ਇਹ ਸਾਥੀ ਚਾਰ ਅਪ੍ਰੈਲ ਨੂੰ ਕੋਰਟ ਦੇ ਵਿੱਚੋਂ ਫਰਾਰ ਹੋਇਆ ਸੀ, ਪਰ ਕੱਲ ਮੋਹਾਲੀ ਦੇ ਨੇੜਿਓਂ ਜਿਹੜਾ ਇਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਅੱਜ ਬਠਿੰਡਾ ਕੋਰਟ ਦੇ ਵਿੱਚ ਇਸ ਦੀ ਪੇਸ਼ੀ ਹੋਈ ਹੈ, ਜਿਸ ਤੋਂ ਬਾਅਦ ਇਸ ਨੂੰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਦੱਸ ਦਈਏ ਕਿ ਚਿੱਟਾ ਕੁਈਨ ਉਹੀ ਬਰਖਾਸਤ ਕਾਂਸਟੇਬਲ ਹੈ ਜਿਸ ਦੇ ਕੋਲੋਂ ਬਠਿੰਡਾ ਦੇ ਵਿੱਚ ਜਿਹੜਾ ਕਾਲੀ ਥਾਰ ਦੇ ਵਿੱਚ ਚਿੱਟਾ ਬਰਾਮਦ ਹੋਇਆ ਸੀ। ਲਗਾਤਾਰ ਮੀਡੀਆ ਦੀਆਂ ਸੁਰਖੀਆਂ ਬਣੀ ਸੀ ਇਹ ਬਰਖਾਸਤ ਕਾਂਸਟੇਬਲ। ਤਾਂ ਹੁਣ ਜਿਹੜਾ ਇਸ ਦਾ ਇੱਕ ਸਾਥੀ ਆ ਜਿਹੜਾ ਉਸ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਅਗਲੀ ਜਾਂਚ ਆ ਜਿਹੜੀ ਸ਼ੁਰੂ ਹੋਈ ਹੈ ਕਿ ਇਹ ਕਿਸ ਤਰ੍ਹਾਂ ਨਸ਼ਾ ਤਸਕਰੀ ਕਰਦੇ ਸੀ, ਕਿਸ ਤਰ੍ਹਾਂ ਜਿਹੜਾ ਨਸ਼ਾ ਕਿੱਥੋਂ ਇਹ ਮੰਗਵਾਉਂਦੇ ਸੀ, ਕਿੱਥੇ ਸਪਲਾਈ ਕਰਦੇ ਸੀ। ਤਾਂ ਹੁਣ ਅਗਲੇ ਪਿਛਲੇ ਜਿੰਨੇ ਵੀ ਸਬੰਧ ਨੇ ਉਹਨਾਂ ਦੀ ਜਿਹੜੀ ਜਾਂਚ ਆ ਉਸ ਦੀ ਸ਼ੁਰੂਆਤ ਹੋ ਚੁੱਕੀ ਆ। ਦੱਸ ਦਈਏ ਕਿ ਹੁਣ ਉਹਨਾਂ ਦੀ ਜਿਹੜੀ ਪੂਰੀ ਜਾਂਚ ਕੀਤੀ ਜਾਵੇਗੀ ਕਿ ਇਸ ਨੂੰ ਇਹ ਚਿੱਟਾ ਸਪਲਾਈ ਕੀਤਾ ਜਾਂਦਾ ਸੀ, ਕਿੱਥੋਂ ਇਹ ਮੰਗਵਾਇਆ ਜਾਂਦਾ ਸੀ, ਕਿੱਥੋਂ ਇਹਨਾਂ ਕੋਲ ਪੂਰੀ ਖੇਪ ਆਉਂਦੀ ਸੀ। ਤਾਂ ਹੁਣ ਉਸ ਸਾਰੀ ਜਾਂਚ ਦੇ ਵਿੱਚ ਪੁਲਿਸ ਜੁਟੀ ਹੈ। ਦੱਸ ਦਈਏ ਕਿ ਬੀਤੇ ਦਿਨ ਕਾਲੀ ਥਾਰ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਆ ਜਿਹੜੀ ਉਸ ਨੂੰ ਫੜਿਆ ਜਾਂਦਾ। ਜਦੋਂ ਉਸ ਦੀ ਕਾਲੀ ਥਾਰ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਵਿੱਚੋਂ ਜਿਹੜਾ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਜਿਹੜਾ ਚਿੱਟਾ ਏ ਉਹ ਬਰਾਮਦ ਕੀਤਾ ਜਾਂਦਾ, ਜਿਸ ਤੋਂ ਬਾਅਦ ਉਸ ਬਰਖਾਸਤ ਕਾਂਸਟੇਬਲ ਦੇ ਵੱਲੋਂ ਜਿਹੜੀ ਹੈ ਪੁਲਿਸ ਵਾਲਿਆਂ ਨੂੰ ਜਿਹੜੀ ਹੈ ਉਹ ਧਮਕੀ ਦਿੱਤੀ ਜਾਂਦੀ ਹੈ, ਵੱਡੇ ਅਧਿਕਾਰੀਆਂ ਨਾਲ ਗੱਲ ਕਰਾਉਣ ਦੀ ਗੱਲ ਆਖੀ ਜਾਂਦੀ ਹੈ, ਪਰ ਮੌਕੇ ਤੇ ਤਾਇਨਾਤ ਜਿਹੜੇ ਅਧਿਕਾਰੀ ਸੀ ਉਹਨਾਂ ਦੇ ਵੱਲੋਂ ਇੱਕ ਵੀ ਗੱਲ ਨਾ ਸੁਣ ਕੇ ਉਸ ਮਹਿਲਾ ਕਾਂਸਟੇਬਲ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਜਿਸ ਨੂੰ ਬਾਅਦ ਦੇ ਵਿੱਚ ਜਿਹੜਾ ਸੁਰਖੀਆਂ ਦੇ ਵਿੱਚ ਟਾਈਟਲ ਮਿਲਿਆ ਚਿੱਟਾ ਕੁਈਨ ਦਾ। ਆ ਦੱਸ ਦਈਏ ਕਿ Instagram ਤੇ ਵੀ ਲਗਾਤਾਰ ਜਿਹੜੇ ਇਸ ਦੇ ਫੋਲੋਅਰ ਸੀ ਉਹ ਵੱਧ ਰਹੇ ਸੀ। ਇੱਕ ਪਾਸੇ ਬਦਨਾਮੀ ਹੁੰਦੀ ਆ, ਪਰ ਦੂਜੇ ਪਾਸੇ ਇਹ ਜਿਹੜੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਸੀ ਇਹ ਬਰਖਾਸਤ ਹੋ ਕੇ ਬਦਨਾਮ ਹੋ ਕੇ ਵੀ ਜਿਹੜੀ ਮਸ਼ਹੂਰੀ ਖੱਟੀ ਆ ਇਸ ਨੇ। ਤਾਂ ਹੁਣ ਉਸ ਦਾ ਸਾਥੀ ਬਲਵਿੰਦਰ ਸਿੰਘ ਆ ਜਿਹੜਾ ਉਹ ਗ੍ਰਿਫਤਾਰ ਹੋਇਆ। ਦੱਸ ਦਈਏ ਕਿ ਹਮੇਸ਼ਾ ਇਸ ਦੇ ਨਾਲ ਰਹਿਣ ਵਾਲਾ ਇਸ ਦਾ ਸਾਥੀ ਚਾਰ ਅਪ੍ਰੈਲ ਨੂੰ ਬਠਿੰਡਾ ਕੋਰਟ ਦੇ ਵਿੱਚੋਂ ਫਰਾਰ ਹੋਇਆ ਸੀ, ਤਾਂ ਹੁਣ ਮੋਹਾਲੀ ਦੇ ਨਜ਼ਦੀਕੋਂ ਇਸ ਨੂੰ ਕੱਲ ਦੇਰ ਸ਼ਾਮ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਅੱਜ ਜਿਹੜਾ ਇਸ ਨੂੰ ਬਠਿੰਡਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਇਸ ਨੂੰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਮਾਨਯੋਗ ਅਦਾਲਤ ਦੇ ਵੱਲੋਂ। ਤਾਂ ਹੁਣ ਅਗਲੀ ਜਿਹੜੀ ਪੇਸ਼ੀ ਆ ਉਸ ਤੇ ਜਿਹੜਾ ਕੀ ਅਗਲਾ ਤੱਥ ਹੈ ਉਹ ਪੁਲਿਸ ਦੇ ਵੱਲੋਂ ਪੇਸ਼ ਕੀਤਾ ਜਾਵੇਗਾ, ਇਹ ਦੇਖਣ ਵਾਲਾ ਹੋਵੇਗਾ। ਪਰ CHITA QUEEN ਆ ਜਿਹੜਾ ਇੱਕ ਜਿਹੜੀ ਆ ਉਸ ਦਾ ਸਾਥੀ ਜ਼ਰੂਰ ਗ੍ਰਿਫਤਾਰ ਹੋਇਆ। ਹੋਰ ਕਿਹੜੇ ਜਿਹੜੇ ਵੱਡੇ ਮਗਰਮੱਛ ਇਸ ਦੇ ਨਾਲ ਸੰਬੰਧ ਰੱਖਦੇ ਸੀ, ਉਹਨਾਂ ਦਾ ਹਜੇ ਪਰਦਾਫਾਸ਼ ਹੋਣਾ ਬਾਕੀ ਆ। ਹਲੇ ਇੱਕ ਕੜੀ ਜੁੜੀ ਆ ਨਾਲ ਇੱਕ ਸਾਥੀ ਗ੍ਰਿਫਤਾਰ ਹੋਇਆ, ਹੋਰ ਕਿੰਨੇ ਜਿਹੜੇ ਸਾਥੀ ਇਸ ਦੇ ਨਾਲ ਮਿਲ ਕੇ ਕੰਮ ਕਰਦੇ ਸੀ ਉਹਨਾਂ ਦਾ ਜਿਹੜਾ ਸਾਹਮਣੇ ਆਉਣਾ ਬਾਕੀ ਆ। ਵੱਡੀ ਖਬਰ ਹੈ ਕਿ CHITA QUEEN ਦਾ ਸਾਥੀ ਗ੍ਰਿਫਤਾਰ ਹੋਇਆ, ਚਾਰ ਅਪ੍ਰੈਲ ਨੂੰ ਬਠਿੰਡਾ ਕੋਰਟ ਦੇ ਵਿੱਚੋਂ ਫਰਾਰ ਹੋਇਆ ਸੀ। ਉਦੋਂ ਤੋਂ ਲਗਾਤਾਰ ਪੰਜਾਬ ਪੁਲਿਸ ਇਸ ਦੀ ਭਾਲ ਕਰ ਰਹੀ ਸੀ, ਤਾਂ ਕੱਲ ਮੋਹਾਲੀ ਦੇ ਨੇੜਿਓਂ ਜਿਹੜਾ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਅੱਜ ਬਠਿੰਡਾ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜੀ ਹੈ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਜਿਹੜਾ ਉਹ ਮਾਨਯੋਗ ਅਦਾਲਤ ਦੇ ਵੱਲੋਂ ਭੇਜਿਆ ਗਿਆ। ਹੁਣ ਅਗਲੇ ਤੱਥਾਂ ਦੀ ਜਿਹੜੀ ਜਾਂਚ ਹੈ ਉਹ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ।
ਅੱਜ ਬਲਵਿੰਦਰ ਕੁ- ਜਿਹੜਾ ਸੋਨੂ ਹੈ, ਇਹਨੂੰ ਅਸੀਂ ਮਾਨਯੋਗ ਅਦਾਲਤ ਪੇਸ਼ ਕੀਤਾ ਸੀਗਾ। ਇਹਦੇ ਚ ਅਸੀਂ ਵੀ ਜੱਜ ਸਾਹਿਬ ਤੋਂ ਸੱਤ ਦਿਨ ਦੀ ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕੀਤੀ ਸੀਗੀ, ਜਿਹੜਾ ਸਾਨੂੰ ਜੱਜ ਸਾਹਿਬ ਨੇ ਤਿੰਨ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਠੀਕ ਹੈ। ਹੁਣ ਤੱਕ ਪੁੱਛਗਿੱਛ ਬਾਈ ਜੀ ਕੀ ਸਾਹਮਣੇ ਆਇਆ? ਪਹਿਲਾਂ ਵੀ ਸੀ ਇਹ ਪੂਰੀ ਰਾਤ ਰਹੇ ਨੇ, ਪੁੱਛਗਿੱਛ ਕੁਝ ਐਂਗਲ ਸਾਹਮਣੇ ਆਏਗਾ?
ਇਹ ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਤੁਹਾਨੂੰ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਬਾਅਦ ਚ ਦੱਸਾਂਗੇ ਇਹਦੇ ਬਾਰੇ।
ਅੱਛਾ, ਜਿਹੜੀ ਮਹਿਲਾ ਕਾਂਸਟੇਬਲ ਆ, ਉਹਦਾ ਰਿਮਾਂਡ ਵੀ ਖਤਮ ਹੋ ਗਿਆ, ਚੌਦਾਂ ਜੁਡੀਸ਼ਰੀ ਕਸਟਡੀ ਸੀ।
ਉਹ ਅ, ਹਾਂਜੀ, ਉਹ ਜਿਹੜਾ ਹੈ ਵੀਸੀ ਰਾਹੀਂ ਹੁੰਦੀ ਹੈ, ਕੋਈ ਉਹਨਾਂ ਦਾ ਵੀਸੀ ਰਾਹੀਂ ਅੱਗੇ ਹੋ ਜਾਊਗਾ।
ਇਹਨਾਂ ਦੋਨਾਂ ਨੂੰ ਬਿਠਾ ਕੇ ਪੁੱਛਗਿੱਛ ਕੀਤੀ ਜਾਵੇਗੀ?
ਉਹ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ, ਬਾਅਦ ਚ ਕਰਾਂਗੇ।
ਇਹ ਗ੍ਰਿਫਤਾਰ ਕਿਸ ਜਗ੍ਹਾ ਤੋਂ ਕੀਤਾ ਸਰ ਇਹ ਕੱਲ?
ਇਹ ਬਾਹਰੋਂ ਬਠਿੰਡੇ ਤੋਂ ਬਾਹਰ ਅ, ਗ੍ਰਿਫਤਾਰ ਕੀਤਾ ਸੀ ਤੇ ਅੱਜ ਮਾਨਯੋਗ ਅਦਾਲਤ।
ਤੇ ਮਹਿਲਾ ਕਾਂਸਟੇਬਲ ਨੂੰ ਦੁਬਾਰਾ ਲਿਆ ਸਕਦੇ ਆ ਪੁੱਛਗਿੱਛ ਵਾਸਤੇ, ਕੁਝ ਇਸ ਤਰ੍ਹਾਂ ਦਾ ਪ੍ਰਾਵਧਾਨ ਹੈ?
ਨਹੀਂ ਨਹੀਂ, ਉਹ ਉਹ ਉਹਦੇ ਬਾਰੇ ਉਹਦੇ ਜੇ ਕੋਈ ਦੀ ਇਨਵੈਸਟੀਗੇਸ਼ਨ ਜਿਹੜੀ ਗੱਲ ਆਊਗੀ, ਉਹ ਤੋਂ ਬਾਅਦ ਉਹ ਡਿਸਾਈਡ ਕਰਾਂਗੇ।
ਸਰ, ਕੱਲ ਸ਼ਾਮ ਦਾ ਹਿਰਾਸਤ ਚ ਲਿੱਤਾ ਹੈਗਾ, ਕੁਝ ਆਇਆ ਸਾਹਮਣੇ ਕੁਝ?
ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਨੂੰ ਬਾਅਦ ਚ ਦੱਸਾਂਗੇ।
ਸਰ।